Hello guys. ਇੱਕ ਸੌ ਬੱਤੀ ਪੌੜੀਆਂ ਖਾ। ਮੈਂ ਤਾਂ ਨਹੀਂ। Welcome.
ਚਲੋ ਇੱਥੇ ਜਾਂਦੀ ਹੈ। ਚੱਲੀਏ, ਆ ਜਾਓ।
ਮੈਂ ਤਾਂ ਮੈਂ ਤਾਂ ਬੈਠੀ ਇੱਥੇ ਬਾਹਰ ਆ ਗਈ। ਮੈਂ ਨਹੀਂ ਜਾਂਦੀ।
ਕੋਈ ਨਹੀਂ, ਖੜਤਾ ਜਾਓ।
ਕਰਨੇ। ਹੋ ਜਾ, ਖੜੀ ਹੋ ਜਾ। ਤੁਰੀਆਂ ਚੱਲੋ, ਕੁਛ ਨਹੀਂ ਹੁੰਦਾ, ਚਲੋ ਵਾਹਿਗੁਰੂ, ਚਲੋ ਤੁਰੇ ਤੁਰੀਆਂ ਚਲੋ, ਤੁਰੀਆਂ ਚਲੋ।
ਆ ਜਾਓ, ਕਿਲ੍ਹਾ ਹੀ ਦੇਖ ਆਓ ਪਹਿਲਾਂ ਅੰਦਰੋਂ।
ਉੱਥੇ ਇੱਟਾਂ ਇਹ ਇਹ ਕਿਲੇ ਸੀ ਨਾ ਪੁਰਾਣੀਆਂ ਇੱਟਾਂ ਦੀਆਂ ਹਨਾ ਸੁੱਖੀ? ਉਸ ਸਮੇਂ ਦੀਆਂ ਇੱਟਸ ਇੱਟਸ ਇਹ ਅੰਦਰ ਆ ਸੀ ਉਹਦਾ। ਲਾਹੌਰੀ ਹੈ।
ਆ ਨਵੀਆਂ ਇੱਟਾਂ ਜੀ, ਆਹ ਵਾਲੀ ਪਾਉਂਦੇ ਨਾ
ਹਾਂ, ਆ ਨਵੀਆਂ ਇੱਟਾਂ ਨੇ ਪੁੱਤਰ।
ਪੁਰਾਣੀ
ਠੀਕ ਆ, ਉਹ ਜਿਹੜੀਆਂ ਆ ਗਈਆਂ ਉਧਰਲੀ ਕੰਧ ਤੇ ਲੱਗੀਆਂ ਹੋਈਆਂ, ਇਹ ਪੁਰਾਣੀਆਂ ਇੱਟਾਂ ਹੈਗੀਆਂ। ਹਾਂਜੀ, ਇਹ ਜਦੋਂ ਉੱਨੀ ਤੇ ਵੀਹ ਦਸੰਬਰ ਦੀ ਰਾਤ ਨੂੰ ਸਤਾਰਾਂ ਸੌ ਚਾਰ ਈਸਵੀ ਨੂੰ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਇਹ ਛੱਡਿਆ ਗਿਆ ਗੁਰੂ ਸਾਹਿਬ ਨੇ, ਉਦੋਂ ਜਿਹੜੀਆਂ ਦੁਸ਼ਮਣ ਫੌਜਾਂ ਸੀ ਉਹਨਾਂ ਨੇ ਸਭ ਕਿਲ੍ਹੇ ਕੁਲੇ ਢਾਹ ਤੇ ਸੀ। ਇਹ ਤਾਂ ਬਾਅਦ ਦੇ ਵਿੱਚ ਸਰਦਾਰ ਜੱਸਾ ਸਿੰਘ ਵਰਗਿਆਂ ਨੇ ਬਣਾਇਆ ਹੈਗਾ।
ਆਹ ਪੌੜੀ ਆਹ ਇੱਟਾਂ ਇਹ ਉਹ।
ਇਹ ਹੈ ਜੀ ਗੁਰਦੁਆਰਾ ਸੀਸਗੰਜ ਸਾਹਿਬ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਇੱਥੇ ਸੰਸਕਾਰ ਕੀਤਾ ਗਿਆ ਸੀ। ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਦੇ ਦਿਨ ਦਿੱਲੀ ਚਾਂਦਨੀ ਚੌਂਕ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ। ਉਹਨਾਂ ਦੇ ਧੜ ਦਾ ਸੰਸਕਾਰ ਭਾਈ ਲੱਖੀ ਸਾਹਿਬ ਵਣਜਾਰਾ ਜੀ ਨੇ ਉੱਥੇ ਹੀ ਆਪਣੇ ਘਰ ਦੇ ਵਿੱਚ ਕਰ ਦਿੱਤਾ ਸੀ। ਤੇ ਸੀਸ ਭਾਈ ਜੈਤਾ ਜੀ, ਜਿਨ੍ਹਾਂ ਨੇ ਕਿ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਮ ਭਾਈ ਜੀਵਨ ਸਿੰਘ ਜੀ ਰੱਖਿਆ ਗਿਆ ਸੀ, ਭਾਈ ਜੈਤਾ ਜੀ ਇੱਥੇ ਸੀਸ ਲੈ ਕੇ ਆਏ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਇਸ ਜਗ੍ਹਾ ਤੇ ਕਰਿਆ ਗਿਆ ਸੀ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੋਇਆ ਹੈ। ਇਹ ਹੈ ਜੀ ਗੁਰਦੁਆਰਾ ਗੁਰੂ ਕੇ ਮਹਿਲ, ਗੁਰਦੁਆਰਾ ਭੋਰਾ ਸਾਹਿਬ ਜਿਹਨੂੰ ਕਹਿ ਦਿੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਜਿਹੜਾ ਘਰ ਸੀ ਉਹ ਇੱਥੇ ਸੀ।
ਇਹ ਹੈ ਜੀ ਗੁਰਦੁਆਰਾ ਥੜਾ ਸਾਹਿਬ, ਜਿੱਥੇ ਕਸ਼ਮੀਰੀ ਪੰਡਿਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੇ ਫਰਿਆਦ ਲੈ ਕੇ ਆਏ ਸੀ। ਇਹ ਹੈ ਜਨਮ ਅਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਚੇਤੇ ਰੱਖਣ ਵਾਲੀ ਗੱਲ ਆ ਕਿ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਪੌਂਟਾ ਸਾਹਿਬ, ਹਿਮਾਚਲ ਪ੍ਰਦੇਸ਼, ਜ਼ਿਲ੍ਹਾ ਸਿਰਮੌਰ ਵਿਖੇ ਹੋਇਆ ਸੀ ਤੇ ਬਾਕੀ ਤਿੰਨ ਸਾਹਿਬਜ਼ਾਦੇ ਜਿਹੜੇ ਹੋਏ ਨੇ ਉਹਨਾਂ ਦਾ ਜਨਮ ਇੱਥੇ ਹੋਇਆ ਸੀ, ਕਿਉਂਕਿ ਇਹ ਰਿਹਾਇਸ਼ ਸੀ, ਇਹ ਘਰ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ। ਇਹ ਜਗ੍ਹਾ ਜਿਹੜੀ ਹੈ ਸਾਰੀ ਤੁਹਾਨੂੰ ਨਾਲ ਸਾਂਝੀ ਕੀਤੀ ਆ ਕਿ ਇਹ ਗੁਰੂ ਕੇ ਮਹਿਲ ਵਿਖੇ ਹੀ ਇਹ ਜਗ੍ਹਾ ਬਣੀ ਹੋਈ ਆ। ਇਹਦੇ ਨਾਲ ਹੀ ਗੁਰਦੁਆਰਾ ਦਮਦਮਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਿਆਈ ਬਖਸ਼ਿਸ਼ ਕੀਤੀ ਸੀ। ਉਹ ਸਾਹਮਣੇ ਮਸੰਦਾਂ ਵਾਲਾ ਖੂਹ ਆ। ਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ ਜਿਹੜੇ ਮਸੰਦ ਆਪਣੇ ਕਰੈਕਟਰ ਤੋਂ ਡਿੱਗ ਪਏ ਸੀ, ਸੰਗਤਾਂ ਦਾ ਦਿੱਤਾ ਹੋਇਆ ਦਸਵੰਧ ਸੀ ਜਿਹੜਾ, ਉਹ ਵੀ ਸਾਰਾ ਹਜਮ ਕਰ ਜਾਂਦੇ ਸੀ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਕਰੈਕਟਰ ਤੋਂ ਡਿੱਗੇ ਹੋਏ ਮਸੰਦ ਸੀ, ਜਿਨ੍ਹਾਂ ਦਾ ਆਚਰਣ ਬਿਲਕੁਲ ਵਿਗੜ ਚੁੱਕਿਆ ਸੀ, ਕਹਿੰਦੇ ਉਹਨਾਂ ਨੂੰ, ਉਹਨਾਂ ਮਸੰਦਾਂ ਨੂੰ ਹੱਥ ਪੈਰ ਬੰਨ੍ਹ ਕੇ ਇਸ ਖੂਹ ਦੇ ਵਿੱਚ ਸੁੱਟ ਦਿੱਤਾ ਸੀ। ਇਹ ਸਾਰੀ ਜਗ੍ਹਾ ਜਿਹੜੀ ਤੁਹਾਨੂੰ ਵਿਖਾਈ ਆ, ਇੱਥੇ ਗੁਰੂ ਕੇ ਮਹਿਲ ਵਿਖੇ ਹੀ ਮੌਜੂਦ ਆ। ਹਾਂਜੀ, ਇਹ ਹੈ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ।
ਹਾਂਜੀ ਬੱਚਿਓ, ਹੁਣ ਆਪਾਂ ਪਹੁੰਚਣ ਵਾਲੇ ਆ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਕਿਲ੍ਹਾ ਬਣਵਾਇਆ ਸੀ, ਕਿਲ੍ਹਾ ਤਾਰਾਗੜ੍ਹ।
ਇੱਕ ਅੱਧੀ ਬੱਕਰੀ ਚੁੱਕ ਕੇ ਕਿੱਥੇ ਧਰੇਂਗੀ?
ਮੈਨੂੰ।
ਵਿੱਚ ਵਾੜਾਂਗੇ ਆਪਣਾ ਆਪ ਹੀ।
ਬਾਬੇ ਤੁਰ ਕੇ ਚੱਲੀਏ ਇੱਥੋਂ।
ਆਪਾਂ ਬੱਕਰੀਆਂ ਨਾਲ ਦੀ ਆ।
ਬਾਬੇ ਤੁਰ ਕੇ ਚੱਲੀਏ ਜੀ ਇੱਥੋਂ।
You have arrived.
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਕਿਲ੍ਹਾ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਜੀ ਵਿਖੇ। ਇੱਥੇ ਵੀ ਇੱਕ ਕਿਲ੍ਹਾ ਹੁੰਦਾ ਸੀ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਣਵਾਇਆ ਸੀ। ਪਹਾੜੀ ਰਸਤੇ ਦੇ ਉੱਤੇ ਇਹ ਕਿਲ੍ਹਾ ਸੀ ਜਿਹੜਾ ਉਹ ਬਣਾਇਆ ਗਿਆ ਸੀ। ਇੱਥੋਂ ਮੈਂ ਜ਼ੂਮ ਕਰਕੇ ਵਿਖਾਉਣ ਦੀ ਕੋਸ਼ਿਸ਼ ਕਰਦਾਂਗਾ। ਉਹ ਸਾਹਮਣੇ ਬਿਲਕੁਲ ਅਨੰਦਪੁਰ ਸਾਹਿਬ ਵਿਖਾਈ ਦਿੰਦਾ ਹੈਗਾ। ਇੱਥੋਂ ਤਕਰੀਬਨ ਇਹ ਪੰਜ ਕਿਲੋਮੀਟਰ ਆ। ਪੰਜ ਕਿਲੋਮੀਟਰ ਦੀ ਦੂਰੀ ਤੇ ਪਹਾੜੀ ਰਸਤੇ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਕਿਲ੍ਹਾ ਬਣਵਾਇਆ ਸੀ ਤਾਂ ਕਿ ਇੱਥੇ ਵੀ ਸਿੱਖ ਫੌਜ ਨੂੰ ਤਾਇਨਾਤ ਕੀਤਾ ਜਾ ਸਕੇ, ਤਾਂ ਕਿ ਜੇਕਰ ਪਹਾੜੀ ਹਿੰਦੂ ਰਾਜੇ ਇੱਥੇ ਕਿਤੇ ਅਨੰਦਪੁਰ ਸਾਹਿਬ ਦੇ ਉੱਤੇ ਹਮਲਾ ਕਰਦੇ ਨੇ ਤਾਂ ਉਹਨਾਂ ਨੂੰ ਇੱਥੋਂ ਹੀ ਰੋਕਿਆ ਜਾ ਸਕੇ ਤੇ ਇੱਥੋਂ ਕੁਝ ਸਿਪਾਹੀ ਫਿਰ ਜਾ ਕੇ ਅਨੰਦਪੁਰ ਸਾਹਿਬ ਸੁਨੇਹਾ ਦੇ ਸਕਦੇ ਸੀ ਕਿ ਪਹਾੜੀ ਰਾਜਿਆਂ ਨੇ ਹਮਲਾ ਕਰ ਦਿੱਤਾ ਹੈ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ ਹੁਣ।
ਦਿਖਦਾ ਇੱਧਰ ਆ ਮਾੜਾ ਜਿਹਾ, ਦੇਖ ਤਾਂ
ਹਾਂਜੀ, ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਵੇਖ ਕੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਗੁਰੂ ਕਾ ਲਾਹੌਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ।
ਆ ਵਿਊ ਦੇਖੋ ਇੱਧਰ, ਬਹੁਤ ਸੋਹਣਾ ਹੈ।
ਹਮ ਦੇਖੇ ਪਿਆ ਵੀ ਉਹ ਇਧਰ ਨੂੰ।
ਕੱਲ ਸਕੂਲ ਜਾਣਾ ਪਊਗਾ। ਇਹ ਮਾੜਾ ਵੀ ਇਹਦਾ।
ਛੋਟੂ ਹੈ।
ਹੈਲੋ ਗਾਇਸ। ਹੈਲੋ। ਉਹ ਸੀ ਜਾਂਦਾ
ਆਇਆ।
ਨਾਲ ਲੈ ਆਂ ਗੱਡੀ ਚ ਧਰ ਕੇ। ਕਹਿੰਦਾ ਆਉਣਾ, ਖੜ ਜੋ। ਇਹ ਬਾਲ ਸਾਫ਼ ਕਰਨ ਲੱਗ ਗਿਆ।
ਇਹ ਹੈ ਜੀ ਗੁਰਦੁਆਰਾ ਗੁਰੂ ਕਾ ਲਾਹੌਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਮਾਤਾ ਜੀਤੋ ਜੀ ਦੇ ਨਾਲ ਹੋਇਆ ਸੀ। ਹਾਂਜੀ, ਗੁਰਦੁਆਰਾ ਗੁਰੂ ਕਾ ਲਾਹੌਰ ਦਰਸ਼ਨ ਕਰਨ ਤੋਂ ਬਾਅਦ ਹੁਣ ਵਾਪਸ ਅਨੰਦਪੁਰ ਸਾਹਿਬ ਨੂੰ ਚੱਲੇ ਆਂ। ਉੱਥੇ ਇੱਕ ਕਿਲ੍ਹਾ, ਕਿਲ੍ਹਾ ਲੋਹਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਆਪਾਂ ਅੱਗੇ ਜਾਵਾਂਗੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਫਿਰ ਕੀਰਤਪੁਰ ਸਾਹਿਬ, ਗੁਰਦੁਆਰਾ ਪਰਿਵਾਰ ਵਿਛੋੜਾ। ਅੱਗੇ ਆਪਾਂ ਵਾਪਸੀ ਤੇ ਚੱਲੇ ਹਾਂ ਹੁਣ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ।
ਗੱਡੀ ਖੋਲ ਕੇ ਆਉਣੀ ਆ ਕਿ ਚਾਬੀ ਕਿਹਦੇ ਕੋਲੇ ਆ? ਅੱਧ ਚ ਵੀ ਨਹੀਂ ਹੁੰਦੀਆਂ ਆਪਾਂ।
ਹੋਰ ਕਿੱਧਰ ਜਾਵਾਂ? ਇਧਰੋਂ ਇਧਰ ਗੋਟ ਗੁੱਡਾ ਵੱਡਾ।
ਅੱਛਾ, ਇੱਥੇ ਤੱਕ ਹੋਣੀ ਆ ਮੇਰੇ।
ਇਹ ਅੜਦਾ ਅੜਦਾ ਹੀ
ਆ ਖੋਲਦੇ ਹੋਣਾ ਇਹ।
ਤੰਨਾ ਕਾਬੜਾ ਮਾਰਿਆ ਸੀ।
ਸਾਰਿਆਂ ਨੇ ਮਾਰਤੀ ਸੀ ਹੱਥ ਦੇ ਹਨਾ, ਕੀ ਕਹਿੰਦੇ ਹੁੰਦੇ ਆ ਕਿ ਹੱਥ
ਅੱਠ
ਉਹ ਪਹਿਲਾਂ ਉੱਥੇ ਗੱਡੀ ਕਿਉਂ ਨਹੀਂ ਲੈ ਕੇ ਗਏ ਤਾਂ ਗੱਡੀ ਲੈ ਕੇ ਗਏ
ਪਾਪਾ ਤਾਂ ਹੁਣੀ ਲੈ ਗਿਆ।
ਦਲ ਪੰਥ ਦਾ ਉਹ ਹੀ ਹੁਕਮ ਪ੍ਰਵਾਨ ਹੋਵੇਗਾ ਤੇ ਜੋ ਨਵਾਬ ਕਪੂਰ ਸਿੰਘ ਜੀ ਕਹਿਣਗੇ, ਸਿੱਖ ਸੰਗਤਾਂ ਕਹਿਣਗੀਆਂ, ਉਹ ਹੁਕਮ ਮੈਨੂੰ ਕਬੂਲ ਹੋਵੇਗਾ।
ਲੰਘ ਚਲੋ, ਲੰਘ ਚਲੋ।
ਜਦੋਂ ਨਵਾਬ ਕਪੂਰ ਸਿੰਘ ਜੀ ਸਿੱਖਾਂ ਦੇ ਨਾਲ ਮਤਾ ਪਾ ਕੇ ਇਹ ਫੈਸਲੇ ਤੇ ਆਉਂਦੇ ਨੇ, ਕਹਿੰਦੇ ਨੇ ਕਿ ਭਾਈ ਤਾਰੂ ਸਿੰਘ ਜੀ ਦੇ ਪੈਰਾਂ ਦੇ ਵਿੱਚ ਇੱਕ ਜੋੜਾ।
ਕਿਉਂ ਨਹੀਂ ਚੜਨਾ ਜੀ ਚੱਪਲ ਲੈ ਕੇ?
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਚਮਕੌਰ ਸਾਹਿਬ ਵਿਖੇ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲੋ ਸੇਵਾ ਭਾਗਾਂ ਵਾਲਿਓ, ਲੰਗਰਾਂ ਦੀ ਸੇਵਾ, ਜਮਾਤਾਂ ਦੀ ਸੇਵਾ, ਕਰ ਲੋ ਭਾਈ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲੋ ਸੇਵਾ ਭਾਗਾਂ ਵਾਲਿਓ, ਲੰਗਰਾਂ ਦੀ ਸੇਵਾ, ਜਮਾਤਾਂ ਦੀ ਸੇਵਾ, ਕਰ ਲੋ ਭਾਈ ਸੇਵਾ।
ਹਾਂਜੀ, ਇਹ ਹੈ ਗੁਰਦੁਆਰਾ ਕੱਚੀ ਗੜੀ ਸਾਹਿਬ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਪੰਜੇ ਪਿਆਰਿਆਂ ਦੇ ਨਾਲ ਤੇ ਸਾਥੀ ਸਿੱਖਾਂ ਦੇ ਨਾਲ ਇੱਥੇ ਪਹੁੰਚੇ ਸੀ। ਇੱਥੇ ਇਹ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਮੁਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ, ਉਹਨਾਂ ਦੀ ਸ਼ਹਾਦਤ ਹੋਈ ਸੀ। ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਉਹਨਾਂ ਦੀ ਸ਼ਹਾਦਤ ਵੀ ਇੱਥੇ ਹੋਈ ਸੀ। ਚਾਲੀ ਸਿੱਖ ਇੱਥੇ ਸ਼ਹਾਦਤਾਂ ਉਹਨਾਂ ਦੀਆਂ ਹੋਈਆਂ ਸੀ। ਇੱਥੋਂ ਪੰਜ ਪੰਜ ਸਿੱਖਾਂ ਦੇ ਜਥੇ ਦੇ ਨਾਲ ਸਿੰਘ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਲੈ ਕੇ ਬਾਹਰ ਜਾਂਦੇ ਸੀ। ਤੇ ਉਧਰ ਜਿਹੜਾ ਤੁਸੀਂ ਆਪਾਂ ਪਹਿਲਾਂ ਦੇਖਿਆ ਗਾ ਗੁਰਦੁਆਰਾ ਸਾਹਿਬ ਕਤਲਗੜ੍ਹੀ, ਉੱਥੇ ਜਾ ਕੇ ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਸੀ। ਹਾਂਜੀ, ਹੁਣ ਆਪਾਂ ਚੱਲੇ ਆਂ ਚਮਕੌਰ ਸਾਹਿਬ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਹਾਂਜੀ ਪੁੱਤ, ਕਿਵੇਂ ਹੋ?
ਕੀ ਖਾ ਰਹੇ ਹੋ?
Spring roll, spring roll, burger.
Spring roll, burger. ਭੁੱਖ ਲੱਗਿਆ ਜੀ?
ਕੁਲਚੇ। ਹਾਂਜੀ।
ਲੰਗਰ ਤਾਂ ਛਕਦੇ ਆਏ ਹੋ।
ਬਹੁਤ ਭੁੱਖ ਲੱਗੀ।
ਹੈਂ?
ਇਹਨੂੰ ਤਾਂ ਬਾਹਲੀ ਲੱਗੀ ਆ।
ਚਲੋ ਖਾ ਲਓ।
ਤੇ ਬਾਦਸ਼ਾਹ ਨੂੰ ਸਲਾਹ ਦੇਣ ਲੱਗੇ ਸਾਰੇ ਯੁਵਰਾਜ ਸ਼ਰੀਅਤ ਲੋਕ ਇਕੱਠੇ ਹੋ ਕਰਕੇ ਤੇ ਫਿਰ ਉਹਦੀ ਮੱਤ ਨੂੰ ਸਾਰੇ ਮਾਨਵ ਮੰਨਣਾ ਕਰਦੇ ਨੇ। ਉਹ ਜਿਹੜਾ ਬੰਦਾ ਅਜਮਤ ਵਾਲਾ ਹੈ ਨਾ, ਸਲਾਹ ਦੇਣ ਲੱਗੇ ਨੇ ਹੁਣ ਬਾਦਸ਼ਾਹ ਨੂੰ ਕਿ ਬਾਦਸ਼ਾਹ, ਐਸੀ ਅਜਮਤ ਵਾਲੇ ਲੋਕ ਜੇ ਧਰਮ ਦੇ ਵਿੱਚ ਹੋਣ, ਪਹਿਲੀ ਗੱਲ ਤੇ ਇਹ ਵੀ ਦੁਨੀਆ ਉਹਨਾਂ ਦੀ ਗੱਲ ਸੁਣਦੀ ਤੇ ਚੇਤਾ ਰੱਖ ਤੇ ਜਿਹੜਾ ਮੁਖ ਤੋਂ ਵਚਨ ਕਹਿ ਦਿੰਦੇ ਨੇ ਨਾ ਲੋਕ, ਬਾਦਸ਼ਾਹ ਦੀ ਗੱਲ ਸੁਣ ਆਉਂਦੇ ਨੇ। ਇਸ ਕਰਕੇ ਸੱਤ ਪ੍ਰਕਾਰ ਕਰਕੇ ਤੇ ਉਹ ਜਿਹੜਾ ਬੰਦਾ ਹੈ ਆਪਣੇ ਧਰਮ ਦਾ ਵਾਧਾ ਕਰਦਾ ਹੈ। ਇਹ ਸਲਾਹ ਲੱਗੇ ਨੇ ਦੇਣ ਹੁਣ ਵੀ ਆਪਾਂ ਕਿਸੇ ਢੰਗ ਨਾਲ
ਏਕ ਜਗ ਤੁਰਤ ਬਣਾਵੈ।
ਤੇ ਮੇਰੀ ਬਾਤ ਬਣੇਗੀ ਨਾ, ਜੇ ਕੋਈ ਬੰਦਾ ਏਦਾਂ ਦਾ ਮਿਲ ਜਾਵੇ ਤੇ ਤੁਰ ਉਸ ਨੂੰ ਤੁਰਤ ਛੇਤੀ ਦੇ ਨਾਲ ਉਹਨੂੰ ਆਪਣੇ ਧਰਮ ਵਿੱਚ ਲੈ ਵਧੇਗਾ, ਧਰਮ ਵਧੇਗਾ, ਇਸਲਾਮ ਦਾ ਬੋਲਬਾਲਾ ਹੋਵੇਗਾ ਤੇ ਸ਼ਰੀਅਤ ਮਜਾਰੇ ਤੇ ਸਾਡੇ ਧਰਮ ਦੀ ਮਰਿਆਦਾ ਦੁਨੀਆ ਤੇ ਪੱਕੀ ਹੋ ਜਾਵੇਗੀ। ਦੁਨੀਆ ਸ਼ਰੀਅਤ ਦੇ ਜਿੱਥੇ ਪੁਜਾਰੀਆਂ ਨੂੰ ਮੰਨਣ ਕਰਕੇ ਆਪਣੇ ਜੀਵਨ ਵਿੱਚ ਲਿਆਵੇਗੀ, ਅਖਤਿਆਰ ਕਰੇਗੀ ਤੇ ਸਾਡਾ ਹੀ ਵਾਧਾ ਇਹਨਾਂ ਵਾਧੇਗਾ। ਜੇਕਰ ਗੱਲ ਸਿੱਧੀ ਨਾਲ ਨਹੀਂ ਬਣਦੀ ਤੇ ਵਰਖਲ ਕਹਿੰਦੇ ਇਹਦੇ ਨਾਲ ਸਾਰੇ ਸੁਖੀ ਹੋ ਜਾਣ, ਮਨ ਨੂੰ ਚੈਨ ਆ ਜੇ।
ਇਹਨੂੰ ਚੱਲਦਾ
ਹਾਂਜੀ, ਆਪਾਂ ਠੀਕ ਸੱਤ ਵੱਜ ਚੁੱਕੇ ਨੇ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਪਹੁੰਚ ਚੁੱਕੇ ਹਾਂ।